ਹਾਂ ਉਹ ਤੂੰ ਚੁੱਪ ਤਾਂ ਰਹੇ ਕੋਈ ਨਾ ਆਇਆ ਕੋਈ ਚੱਲੋ ਤੇ ਤਿੰਨਾਂ ਨੂੰ ਲੂਣੂ ਦਾ ਨੂੰ ਲੈ ਉਹ ਨੂੰ ਲੈ ਜਿਹੜਾ ਤੂੰ ਗੱਲ ਕਰਦਾ ਉਹ ਨੂੰ ਲੈ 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 ਬੱਸ ਦੋ ਜਣ ਦਾ ਉਹ ਤੂੰ ਆਪਣੇ ਕੋਲ ਟੱਲ ਕੇ ਲੱਗੇ ਜਾਵਾ ਕੋਈ ਕੋਸਟ ਨਾ ਕਰਤੋਂ ਨਾ ਕੋਈ ਆਹ ਨੂੰ ਨਈ ਫੋਨ ਕਰਨਾ ਬਾਹਰ ਤੋਂ ਰਾਹ ਦਾ ਤੂੰ ਸੱਤਾ ਆਪਣੀ ਲੱਗਿਆ ਕਰ ਇਹਦਾ ਖੁਦਵਾ ਲੈ ਮੁੰਡੇ ਨੂੰ ਵੀ ਨਾਲ ਉਹਨਾਂ ਨਾਲ ਗੱਲ ਕਰੋ ਇਹ ਦੋ ਨੰਬਰ ਦਾ ਕੰਮ ਚਲ ਸਾਨੂੰ ਤਾਂ ਬੜੀ ਪਾ ਤੂੰ ਜੀ ਬਹ ਕਿਸ ਸਟੇਟਮੈਂਟ ਦਿੰਦੇ ਆ ਵੇਖ ਲਓ ਕੀ ਗੱਲ ਕਰਦਾ ਹੈ ਕੋਈ ਬੰਦਾ ਐਕਸਪਲੇਨ ਕਰ ਸਕਦਾ ਕੋਈ ਇੱਕ ਥੋੜਾ ਬਤਾਲੇ ਹਾਂ ਜੀ ਜੋ ਵੀ ਕਰਾਂਗੇ ਕਰਾਂਗੇ ਬੁਣਾਂਗੇ ਆਹ ਮੈਂ ਸੁੱ ਲੋ ਆਂਦਾ ਯਾਰ ਬਚਾ ਲੈ ਲੈ ਕੇ ਮੈਨੂੰ ਕੀ ਪਤਾ ਇਹ ਤਾਂ ਹੁਣ ਇੱਥੇ ਆ ਲੈ ਕੇ ਉੱਥੇ ਖੜੇ ਆ ਬੋਲਦੇ ਆਂ ਯਾਰ ਉਧਰ ਲੈ ਕੇ ਜਾ ਕਰੂ ਉਧਰ ਲੈ ਕੇ ਕੱਪੜੇ ਕੈਮਰੇ ਕਿੱਦੇ ਕਰ ਨਹੀਂ ਨਹੀਂ ਇੱਕ ਮਿੰਟ ਕੱਪੜੇ ਲੱਗੇ ਸਾਡੀ ਜੀ ਤੋਂ ਜਿੱਥੇ ਝਗੜਾ ਹੋਇਆ ਉੱਥੇ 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 ਲੱਗੇ ਆ ਉੱਥੇ ਲੱਗੇ ਆ ਹਾਂ ਹਾਂ ਜੀ ਅਜੇ ਉਹ ਗੜਝੇ ਲੱਗੇ ਨੇ ਉਸ ਨੂੰ ਪਤਾ ਲੱਗੇ ਜਾਣਾ ਫਾਇਰ ਦੇ ਕਿਹਦੇ ਬਾਹਰ ਬੇਲੜ ਕੇਸ਼ ਜੇ ਰਕੇਸ਼ ਮਲੋਤਰਾ ਕੋਨੇ ਜਿਹੇ ਛੱਡ ਗਏ ਮੇਰਾ ਭਤੀਜਾ ਜੇ ਕੀ ਹੋਇਆ ਪਤਾ ਨਹੀਂ ਮੈਂ ਤੇ ਨਗਰ ਕੌਂਸਲ ਦਫਤਰ ਦੇ ਵਿੱਚ ਆਪਣੇ ਜੋ ਆ ਜੋ ਅਪਲਾਈ ਦਿੱਤਾ ਦੇ ਕਿਤੇ ਦੇ ਉਹ ਆਪਣੇ ਲੈਂਡ ਲੀ ਲੈਟਰ ਤੇ ਉਹਰੇ ਬਾਰੇ ਆਪਾਂ ਉੱਥੇ ਬੈਠੇ ਰਹੇ ਮੈਨੂੰ ਫੋਨ ਆਇਆ ਵੀ ਇੱਦਾਂ ਦਾ ਝਗੜਾ ਹੋ ਗਿਆ ਵਾ ਤੇ ਮੈਂ ਤੁਰੰਤ ਉਥੋਂ ਸਾਰੇ ਕੰਮ ਛੱਡ ਕੇ ਇੱਥੇ ਆ ਗਿਆ ਤੇ ਆ ਕੇ ਦੇਖਿਆ ਕਿ ਮੁੰਡੇ ਤੇ ਗੋਲੀ ਲੱਗੀ ਦੀ ਦੂਜੇ ਮੁੰਡੇ ਤੇ ਗੋਟਰ ਦੇ ਇਹਨਾਂ ਨੇ ਮਾਰਿਆ ਜੀ ਗੋਟਲਾਤਾ ਜੀ ਝਗੜਾ ਖਾਸ ਕਰਕੇ ਖੁੱਲੇ ਹੋਇਆ ਜੀ ਉਹ ਬੈਕ ਸਾਈਡ ਦੇ ਵਿੱਚ ਗੱਡੀ ਕੋਟੀ ਗੱਡੀ ਵੀ ਪਣੀ ਸਾਡੀ ਉਹ ਗੱਡੀ ਦੀ ਹਾਂਜੀ ਗੱਡੀ ਪਣੀ ਆ ਜੀ ਮੈਨੂੰ ਨਹੀਂ ਜਿਸ ਬਾਰੇ ਪਤਾ ਕਿੰਨੇ ਬੰਦੇ ਸੀ ਬਾਕੀ ਇਹ ਬੱਚਿਆਂ ਨੂੰ ਪਤਾ ਜੀ ਜੋ ਹੈ ਮੇਰੇ ਦਫਤਰੇਗਾ ਸੀ ਕਿਤੇ ਗੋਲੀ ਲੱਗੀ ਸੀ ਇੱਕ ਤਾਂ ਗੋਟ ਲੱਤਾ ਜੀ ਇੱਕ ਤੇ ਗੋਲੀ ਲੱਗੀ ਉਹਦਾ ਨਾਮ ਜਸ਼ਨ ਤੇ ਦੂਸਰੇ ਦਾ ਨਾਮ ਕੀ ਉਹ ਤੁਸ਼ਾਰ ਉਹਦੇ ਕਿੰਨੇ ਸੱਟ ਲੱਗੀ ਉਹਦੇ ਵੀ ਗੋਟ ਲਾਇਆ ਜੀ ਗੋਟ ਤੇ ਸੱਟ ਲੱਗੀ ਦੀ ਜੀ ਹੈ ਕਿੱਥੋਂ ਤੋਂ ਤੁਸੀਂ ਅਜੀ ਨਹਿਰੂ ਗੜ੍ਹ ਬੱਲਾ ਮੋਲਾ ਵਾਲਮੀ ਕੀ ਦੀ 22 ਸਾਲ ਦੋਵੇਂ ਬੱਚੇ ਆਪਣੇ ਭਰਾ ਜੇ ਹਾਂਜੀ ਤਾਇ ਚਾਚੇ ਦੇ ਮੁੰਡੇ ਆ ਤੇ ਦੋਵਾਂ ਦੀ 22 ਸਾਲ ਦੇ ਮੁੰਡੇ ਆ ਇੱਕ ਦੀ ਇੱਕ ਦੀ 22 ਸਾਲ ਜੀ ਜਸ਼ਨ ਮਲੋਤਰਾ ਨਾਮ ਦਾ ਪੇਸ਼ੈਂਟ ਆ ਇਹਦੀ ਰਾਈਟ ਆਰਮ ਤੇ ਸੱਟੇ ਗਈ ਆ ਇਹ ਇਦਾ ਐਮਬਲਰ ਕੀਤੀ ਗਈ ਹੈ ਥੋੜਾ ਬਲੀਡਿੰਗ ਹੋ ਰਹੀ ਹੈ ਤੇ ਕੋਈ 1.5 ਸੈਂਟੀਮੀਟਰ ਦੀ ਸੱਟ ਹੈਗੀ ਹੈ ਸਹੀ ਕਹ ਜੀ ਰਾਈਟ ਆਰਮ ਦੇ ਬਾਹਰਲੇ ਪਾਸੇ ਇਹਦਾ ਹੁਣ ਐਕਸਰੇ ਕਰਾਵਾਂਗੇ ਉੱਥੇ ਕਲੀਅਰ ਹੋ ਜਾਏਗਾ ਐਕਸਰੇ ਚ ਇਹਨੇ ਦੱਸਣ ਦੇ ਬਿਲਾਉ ਕਿ ਇਹਨੇ ਗੋਲੀ ਖਾਧੀ ਹਾਂ ਜੀ ਹੁਣ ਇਸ ਲਈ ਮੈਂ ਐਕਸਰੇ ਕਰਾਉਣ ਲੱਗਿਆ ਉਹ ਪਤਾ ਚੱਲ ਜਾਏਗਾ ਦੂਸਰੇ ਪਾਸੇ ਵਾਉਂਡ ਨਹੀਂ ਹੈਗਾ ਇੱਕ ਪਾਸੇ ਜਿੱਕਰ ਐਂਟਰੀ ਵਾਉਂਡ ਹੈਗਾ ਤੇ ਦੂਜਾ ਐਗਜ਼ਿਟ ਵਾਉਂਡ ਹੋਣਾ ਚਾਹੀਦਾ ਪਰ ਉਹ ਐਗਜ਼ਿਟ ਵਾਉਂਡ ਨਹੀਂ ਹੈਗਾ ਇਸ ਲਈ ਐਕਸਰੇ ਕਰਾਉਣ ਲੱਗੇ ਹੁਣ ਇਹ ਕਲੀਅਰ ਹੋ ਜਾਏਗਾ ਸਰ ਇਹਦਾ ਦੂਸਰਾ ਵੇਖੀਏ ਦੂਸਰੇ ਦੇ ਕੋ ਥੋੜੇ ਸਟੇਬਲ ਨੇ ਲੇਕਿਨ ਅন্ডਰ ਅਬਜ਼ਰਵੇਸ਼ਨ ਹਾਂਜੀ ਮੈਂ ਜਤਿੰਦਰ ਕਲਿਆਣ ਆ ਜੀ ਕੀ ਮਸਲਾ ਲਗਾਤਾਰ 4 ਇਲੈਕਸ਼ਨ ਲੜਿਆ ਕੌਂਸਲਰ ਦੇ ਭਾਜਪੀ ਲੋਕ ਜਿਹਦੇ ਕਰਕੇ ਅਕਸਰ ਮੇਰੇ ਘਰ ਦੇ ਵਿੱਚ ਮੇਰੇ ਬੱਚਾ ਤੇ ਹਮਲੇ ਇਹ ਵਿਰੋਧੀ ਧਿਰ ਜੜੀ ਆ ਉਹ ਕਰਦੀ ਆ ਰਹੀ ਆ ਅੱਜ ਕੀ ਆ ਅੱਜ ਮੈਂ ਕੋਰਟ ਕੰਪਲੈਕਸ ਗਿਆ ਦਾ ਹਿਜੇ ਤੇ ਮੇਰਾ ਬੇਟਾ ਗੋਬਜੀ ਘਰ ਖੱਲਾ ਸੀ ਤੇ ਇਹ ਮੇਰੇ ਘਰ ਦੇ ਥੱਲੇ ਖਲੋ ਕੇ ਜੋ ਮੈਨੂੰ ਪਤਾ ਲੱਗਾ ਮੇਰੇ ਘਰ ਦੇ ਥੱਲੇ ਖਲੋ ਕੇ ਬੂਏ ਦੇ ਵਿੱਚ ਉੱਚ-ਉੱਚੀ ਗਾਲੀ-ਗਲੋਚ ਸਾਨੂੰ ਕਰਦੇ ਪਏ ਸੀ ਜਿਨ੍ਹਾਂ ਨੂੰ ਮੇਰਾ ਬੇਟਾ ਸਮਝਾਉਣ ਗਿਆ ਵੀ ਤੂੰ ਯਾਰ ਗਾਲੀਆਂ ਗਾਲਾ ਕਿਉਂ ਕੱਢਦੇ ਪਏ ਜੇ ਤੇ ਇਹਨੇ ਕਹਿ ਤੈ ਅਹੀ ਮੇਰੇ ਬੇਟੇ ਨੂੰ ਇਹਨਾਂ ਨੇ ਮਾਰਨਾ ਕੁੱਟਣਾ ਸ਼ੁਰੂ ਕਰ ਦਿੱਤਾ ਤੇ ਉਹਦੇ ਸੱਟਾਂ ਲਾਤੀਆ ਤੇ ਮੈਨੂੰ ਫੋਨ ਕੀਤਾ ਕਿ ਵੀ ਮੇਰੇ ਬੇਟੇ ਗੋਬਦੀ ਦੇ ਸੱਟਾਂ ਲੱਗੀਆਂ ਆ ਮੈਂ ਕੋਰਟ ਤੋਂ ਵਾਪਸ ਆਪਣੇ ਘਰ ਵੱਲ ਨੂੰ ਆ ਰਿਹਾ ਸੀ ਮੇਰਾ ਛੋਟਾ ਬ੍ਰਦਰ ਚਾਚਾ ਜੀ ਦਾ ਬੇਟਾ ਹੈਪੀ ਕਲਿਆਣ ਉਹ ਆਪਣੇ ਬੇਟਿਆਂ ਨੂੰ ਸਕੂਲੋਂ ਲੈ ਕੇ ਬੇਟੇ ਨੂੰ ਸਕੂਲੋਂ ਲੈ ਕੇ ਵਾਪਸ ਆ ਰਿਹਾ ਸੀ ਕੁਦਰਤੀ ਅਸੀਂ ਦੋਨੇ ਨੇ ਆਪਣੇ ਹਸਲੀਪੁਰ ਦੇ ਲਾਗੇ ਇਕੱਠੇ ਹੋ ਗਏ ਤੇ ਅਸੀਂ ਘਰ ਨੂੰ ਪੈਦਲ ਤੁਰੇ ਜਾ ਰਹੇ ਸੀ ਖਾਸਾ ਸਕੂਲ ਵਾਲੀ ਗਲੀ ਚ ਆਇਆ ਤੇ ਇਹ ਪਹਿਲਾਂ ਤੋਂ ਹੀ ਸਾਡੀ ਵੇਟ ਕਰਦਾ ਪਿਆ ਸਾਰਾ ਪਰਿਵਾਰ ਸਾਰੇ ਦੋਸ਼ੀ ਜਿੰਨੇ ਆ ਜਿਨ੍ਹਾਂ ਨੇ ਮੇਰੇ ਬੇਟੇ ਨੂੰ ਪਹਿਲਾਂ ਸੱਟਾ ਲਾਇਆ ਤੇ ਉਥੋਂ ਦੌੜ ਕੇ ਆ ਗਏ ਤੇ ਬਾਅਦ ਚ ਇਹ ਮੇਰੀ ਵੇਟ ਕਰਨਾਂ ਪਏ ਬਾਅਦ ਚ ਇਹਨਾਂ ਨੇ ਸਾਡੇ ਦੋਨਾਂ 'ਤੇ ਹਮਲਾ ਕਰ ਦਿੱਤਾ ਪਹਿਲਾਂ ਮੇਰੇ 'ਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਮੈਂ ਗੱਡੀ ਤੋਂ ਬਚਿਆ ਤੇ ਬਾਅਦ ਚ ਇਹ ਸਾਰਾ ਪਰਿਵਾਰ ਯਾਨੀ ਕਿ ਮੇਰੇ ਤੇ ਦੱਤਰ ਲੈ ਕੇ ਤੁਹਾਡੇ ਲੋਕ ਕਿੱਡੀ ਲੋਕ ਚੱਕੀ ਆਂ ਅਹੀਂ ਦੋਨੇ ਬ੍ਰਦਰਸ ਨੂੰ ਸਟਾ ਲਾ ਜੀਆਂ ਜੀ ਇਹਨਾਂ ਨੇ ਉਹ ਦੂਸਰੇ ਪਾਸੇ ਕਿੱਦਿਆਂ ਕੋਈ ਵੀ ਨਹੀਂ ਹੋਇਆ ਜੀ ਕੋਈ ਸੀਸੀ ਫੁਟੇਜ ਜਿਹੜੀ ਆ ਉਹ ਵੇਖ ਸਕਦੇ ਜੇ ਜਿਹੜਾ ਕਿਹਾ ਜਾ ਰਿਹਾ ਕੋਈ ਵੀ ਚੱਲੀ ਕਿਤੇ ਗੋਲੀ ਇਹਨਾਂ ਨੇ ਜੋ ਮੈਨੂੰ ਪਤਾ ਲੱਗਾ ਆ ਕਿ ਇਹ ਜਿਹੜਾ ਹਰਸ਼ ਆ ਇਹ ਅੱਗੇ ਵੀ ਇਹਨੇ ਗੁਰਦਾਸਪੁਰ ਰੋਡ ਦੇ ਉੱਤੇ ਜਿਹੜਾ ਇੱਕ ਪੁਲਿਸ ਮੁਲਾਜ਼ਮ ਦੇ ਘਰ ਹਵਲਾ ਆਇਆ ਸੀ ਉਹਦੇ ਨਾਲ ਮਿਲ ਕੇ ਇਹਨੇ ਗੋਲੀਆਂ ਚਲਾਈਆਂ ਵਾ ਤੇ ਇਹ ਪਰਚੇ ਦੇ ਵਿੱਚ ਸ਼ਾਇਦ ਇਨਵੋਲਵ ਹੈਗਾ ਆ ਕਿਉਂਕਿ ਇਹਦੇ ਘਰ ਪੁਲਿਸ ਰੇਡ ਵਾਰ-ਵਾਰ ਹੁੰਦੀ ਰਹੀ ਤੇ ਸਾਡੇ ਕੇਸ ਦੇ ਵਿੱਚ ਜੋ ਮੈਨੂੰ ਪਤਾ ਲੱਗਾ ਆ ਅਸੀਂ ਤਾਂ ਇੱਥੇ ਥਾਣੇ ਬੈਠੇ ਸੀ ਸਾਰਾ ਪਰਿਵਾਰ ਤੇ ਜਦੋਂ ਅਸੀਂ ਜਾਨੀ ਕਿ ਥਾਣੇ ਆ ਗਏ ਆ ਉਸ ਤੋਂ ਬਾਅਦ ਇਹਨਾਂ ਨੇ ਮੇਰੇ ਘਰ ਦੀ ਤੋੜਪਨ ਵੀ ਕੀਤੀ ਆ ਲੜਾਈ ਹੈ ਕਿਸ ਗੱਲ ਦੀ ਲੜਾਈ ਸਰ ਪੋਲੀਟੀਕਲ ਈਗੋ ਮੈਂ ਇਹਨਾਂ ਕੋਲੋਂ ਹਰਦਾਣੀ ਆ ਇਸ ਵਾਰ ਵੀ ਜਿਹੜਾ ਕਾਉਂਸਲਰ ਦਾ ਇਲੈਕਸ਼ਨ ਹੋਇਆ ਸੀ ਮੈਂ ਟਾਈ ਹੋਇਆ ਜੀ ਇਹਨਾਂ ਕੋਲੋਂ ਤੇ ਬਸ ਈਗੋ ਦੀ ਲੜਾਈ ਆ ਹੋਰ ਨਾ ਤੇ ਇਹਨਾਂ ਨਾਲ ਸਾਡੀ ਕੋਈ ਸਾਂਝ ਆ ਨਾ ਕੋਈ ਘਰ ਸਾਂਝਾ ਆ ਤੇ ਨਾ ਕੋਈ ਇਹੋ ਜੀ ਗੱਲ ਆ ਪੋਲਿਟਿਕਲ ਲੜਾਈ ਕਰ ਸਾਡੇ ਆਪਾ ਕਿਉਂਕਿ ਅੱਗੇ ਵੀ ਇਹਨਾਂ ਨਾਲ ਸਾਡੇ ਤਿੰਨ ਚਾਰ ਪਰਚੇ ਚੱਲਦੇ ਪਏ ਆ ਸਾਡੇ ਲੋ ਪਰਚਾਉਂਦਾ ਆ ਪੋਲਿਟਿਕਲ ਦਬਾਅ ਪਾ ਕੇ ਸਾਡੇ ਤੇ ਕਰਾਸ ਪਰਚਾ ਕਰ ਦਿੰਦੇ ਆ ਕਲਿਆਣ ਬੋਲ ਦੀ ਪੀ ਬੋਮਜੀ ਦੀ ਮੰਮੀ ਜਿੱਤਿੰਦਾ ਦੀ ਵਾਈਫ ਕਲਿਆਣ ਜੀ ਦੀ ਵਾਈਫ ਬੋਲਦੀ ਪਈ ਮੇਰਾ ਬੇਟਾ ਘਰ ਸੁਕਦਾ ਰਹੀ ਆ ਆ ਆਏ ਇਹਨਾਂ ਨੇ ਸਾਡੇ ਮੂਹਰੇ ਬਾਹਰ ਖੜੇ ਹੋ ਕੇ ਮਾਵਾ ਪੈਣਾ ਦੀ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਕੋਲ ਮਾਵਾ ਪੈਣਾ ਦੀ ਗਾਲਾਂ ਸੋਨਾ ਮੇਰਾ ਬੇਟਾ ਥੱਲੇ ਗਿਆ ਆ ਤੇ ਇਹਨਾਂ ਨੇ ਨਾ ਬੇਟੇ ਪਿੱਛੋ ਆਰ ਹਮੇਸ਼ਾ ਸਾਤ ਅੱਠ ਪੈਂਦੇ ਮੇਰਾ ਬੇਟਾ ਇਕੱਲਾ ਹੀ ਨਾ ਕੋਈ ਥਿਆਰ ਹੀ ਨਾ ਕੋਈ ਸ਼ੀ ਇਹਨਾਂ ਨੇ ਮੇਰੇ ਬੇਟੇ ਦੇ ਪਿੱਛੇ ਮਰੇ ਕੀ ਪਿੱਛੋ ਸੇ ਤਿੰਨ ਵਾਰ ਕੀਤੇ ਆ ਮੇਰੇ ਬੇਟੇ ਨੂੰ ਘਾਇ ਕੀਤਾ ਬਾਅਦ ਚ ਮੇਰਾ ਘਰ ਵਾਲਾ ਮੀਟਿੰਗ ਕਲਿਆਣ ਦੀ ਮੀਟਿੰਗ ਤੇ ਗਏ ਰਹੇ ਆ ਉਹਨਾਂ ਨੇ ਫੋਨ ਕੀਤਾ ਕਿ ਬੇਟੇ ਨੂੰ ਇਕੱਲੇ ਪਾ ਗਏ ਨੇ ਦੇ ਕਲਿਆਣ ਜੀ ਆਂਦੇ ਪਏ ਨੇ ਤੇ ਉਹਨਾਂ ਨੇ ਪਾ ਗਏ ਉਹਨਾਂ ਦਾ ਛੋਟਾ ਭਰਾ ਉਹਨਾਂ ਤੋਂ ਪਿਆ ਫਿਰ ਉਹਨਾਂ ਨੇ ਇਹਨਾਂ ਤੇ ਵੀ ਟਾਂ ਵਰਾਇਆ ਹੁਣ ਦੇਖੋ ਕਿੰਨੀ ਚਾਸ ਸੀ ਤੁਸੀਂ ਸਾਥ ਤੇ ਨਹੀਂ ਆਏ ਇਹ ਪਰਚੇ ਸਕੂਲ ਲੋ ਲੈ ਨਹੀਂ ਜੀ ਗੋਲੀ ਕੋਈ ਹੈ ਨਹੀਂ ਹਥਿਆਰ ਸਾਡੇ ਕੋ ਕੋਈ ਤੇ ਗੋਲੀ ਕਿੱਥੋਂ ਚਾਏ ਮੇਰੇ ਹਸਬੰਦ ਤੇ ਕਲਿਆਣ ਜੀ ਦੇ ਉਹਨਾਂ ਦੇ ਛੋਟੇ ਬ੍ਰਦਰ ਦੇ ਮੇਰੇ ਬੇਟੇ ਛੋਟੇ ਦੇ ਗੋਮਜੀ ਦੇ ਗੋਮਜੀ ਦੇ ਪਹਿਲ ਹੱਥੀ ਪੈਣ ਗੋਮਜੀ ਦੇ ਮਾਰ ਕੇ ਪਤਾ ਨਹੀਂ ਇਹਨਾਂ ਨੇ ਸਾਡੇ ਕੋ ਕੀ ਲੈ ਨਾ ਕੜੀ ਜ਼ਮੀਰ ਸਾਡੇ ਕੋ ਵੰਡੋ ਨਹੀਂ ਸਾਨੂੰ ਦੱਸਦੇ ਵੀ ਨਹੀਂ ਅੱਗੇ ਪਰਚੋ ਪਰਚੇ ਹੋਏ ਅੱਗੇ ਵੀ ਇਹਨਾਂ ਨੇ ਪਿੱਠੇ ਪਿੱਛੇ ਵਾਰ ਕਰਕੇ ਮੇਰੇ ਭਾਰਤ ਗੌਂਦੀ ਦੋਨੋਂ ਬੇਟੇ ਜ਼ਖਮੀ ਕੀਤੇ ਸੀ ਇੱਕ ਹੀ ਜਿਹੜੇ ਸਾਡੇ ਵਾਰ ਮੈਂ ਮਰੀ ਛੋਟੇ ਜਿਹੜੇ ਬੱਚੇ ਸੀਗੇ ਉਹਨਾਂ ਦੇ ਨਾ ਜਤਿੰਦਰ ਕਲਿਆਣ ਨੇ ਜਿਹੜਾ ਕਿ ਤੁਹਾਡੇ ਬਰਕਲਾਫ ਇਲੈਕਸ਼ਨ ਖਲੋਤਾ ਹੈਗਾ ਉਹਨੇ ਗੋਲੀ ਚਲਾਈ ਆ ਛੋਟੇ ਬੇਟੇ ਨੂੰ ਤੇ ਕਿੰਨੇ ਲੋਕ ਜ਼ਖਮੀ ਹੋਏ ਦੋ ਜਣੇ ਜ਼ਖਮੀ ਹੋਏ ਤੇ ਉਹਨਾਂ ਵੱਲੋਂ ਲੋਕ ਜ਼ਖਮੀ ਹੋਏ ਉਹਨਾਂ ਵੱਲੋਂ ਪਤਾ ਨਹੀਂ ਜੀ ਕੌਣ ਕਿਹੜੇ ਕਾਰਨ ਕੀ ਲੜਾਈ ਦਾ ਇੰਨਾ ਵੱਡਾ ਕਲੈਸ਼ ਹੋ ਜਾਣਾ ਕਾਰਨ ਲੜਾਈ ਦਾ ਇਹੀ ਆ ਪੋਲੀਟਿਕਲ ਲੈਂਡ ਪੋਲੀਟਿਕਲ ਲੈਂਡ ਕੀ ਹੈ ਹਾਂਜੀ ਕੀ ਪੋਲੀਟਿਕਲ ਕੀ ਸਿਆਸੀ ਰਹਿੰਦੇ ਸਿਆਸੀ ਰਹਿੰਦੇ ਸਹੀ ਹੈ ਕਿ ਸਾਡਾ ਜਿਹੜਾ ਕੀ ਇਲੈਕਸ਼ਨਾਂ ਦੇ ਵਿੱਚ ਬਰਾਬਰ ਜਿਹੜਾ ਟਾਈ ਹੋ ਗਿਆ ਹੈ ਉਰ ਤੋਂ ਇਹ ਖੁੰਦਰ ਖਾਂਦਾ ਬਦੋ ਉਦੋਂ ਤੋਂ ਝਗੜਾ ਚੱਲਦਾ ਹਾਂਜੀ ਜਦੋਂ ਅਸੀਂ ਉਹਨਾਂ ਦੇ ਪਰਿਵਾਰ ਨਾਲ ਗੱਲ ਕੀਤੀ ਤੁਹਾਡੀ ਫੈਮਿਲੀ ਨਾਲ ਗੱਲ ਕੀਤੀ ਦੋਨੋਂ ਕਹ ਰਹੇ ਕਿ ਇੱਕ ਦੂਜੇ ਇੱਕ ਦੂਜੇ ਦੇ ਘਰੇ ਆ ਕੇ ਲੜੇ ਨਹੀ ਘਰੇ ਨਹੀਂ ਲੜੇ ਇਹ ਖਾਲਸਾ ਸਕੂਲ ਦੇ ਲਾਗੇ ਉਹਨਾਂ ਦੀ ਕੋਈ ਲੜਾਈ ਹੋਈ ਹੈ ਉੱਥੇ ਜਗਿੰਦਰ ਕਲਿਆਣ ਉਹਦੇ ਫਾਇਰ ਮਾਰਿਆ ਜਿਹੜੇ ਤੁਹਾਡੇ ਦੋ ਲੋਕ ਜਿੱਤ ਕਿੰਨੇ ਕਿ ਜਕਮ ਦੋ ਜਨੇ ਆ ਜਕਮ ਕੀ ਕੀ ਲੱਗਾ ਉਹਨਾਂ ਦੇ ਗੋਲੀ ਲੱਗੀ ਹੈ ਜੀ ਗੋਲੀ ਲੱਗੀ ਹਾਂ ਅੱਜ ਇਹ ਕੁਮਾਰ ਆਪਸਾਂ ਨੂੰ ਵਿੰਦਰ ਸਰ ਮੈਂ ਘਰੇ ਹੀ ਤੇ ਮੇਰੇ ਬਰਾਦਰ ਨ ਜਾਂਦੇ ਪਏ ਹੀ ਮਤਲਬ ਕਿ ਬਾਹਰ ਨੂੰ ਮਲੇ ਨੂੰ ਆਦੇ ਪਿੱਛੇ ਆਦੇ ਮੁੰਡੇ ਨਾ ਅੱਗੋਂ ਘਰੋਂ ਬੁਲਾ ਕੇ ਨਾ ਮੁੰਡਿਆਂ ਨੂੰ ਹੱਡਿਆਂ ਨੂੰ ਬੁਲਾ ਕੇ ਇਹਨਾਂ ਨੇ ਉਹਨਾਂ ਨੇ ਬੈਂਕ ਨੂੰ ਨਹੀਂ ਜਾ ਕੇ ਨਾ ਮੋਟਰਸਾਈਕਲ ਖਲਾਰ ਕੇ ਮੇਰੇ ਬੰਦੇ ਦੇ ਸੱਟਾਂ ਮਾਰੀਆਂ ਨੇ ਜ ਆਜ ਉਹ ਵਿਚਾਰੇ ਜਹਾਲ ਦੇ ਕੀ ਕਿ ਮੇਰੇ ਭਰਾ ਦੇ ਗੋਲੀ ਵੱਜੀ ਆ ਦੋ ਮੁੰਡਿਆਂ ਦੇ ਪਰ ਇਹਨਾਂ ਨੇ ਇਹਨਾਂ ਨੂੰ ਇੰਨੀ ਗੱਲ ਵੀ ਕਹੀ ਮੈਂ ਕਿ ਆ ਭੱਲੜਨਾ ਨਹੀਂ ਆ ਪਰ ਰਜਨਾਮਾ ਕਰਨਾ ਕਿ ਆਪਾਂ ਇੱਕ ਮੱਲੇ ਦੇ ਆ ਪਰ ਨਹੀਂ ਸਾਰੇ ਇਹ ਨਹੀਂ ਮੁੜਦੇ ਪਏ ਹਾਂ ਨੂੰ ਇਨਸਾਫ ਚਾਹੀਦਾ ਵਾ ਗੋਲੀ ਗੋਲੀ ਗੋਮ ਸੀਨੇ ਚਲਾਈ ਸੀ ਕਲਿਆਨ ਨੇ ਦੋ ਪਿਸਤੋਲ ਇਹਨਾਂ ਕੋਲ ਨਹੀਂ ਯਕੀਨ ਨਾ ਤੁਸੀਂ ਉੱਥੇ ਰੋਂਦ ਦੇਖੋ ਚੈੱਕ ਕਰੋ ਜੈ ਇਹਨਾਂ ਨੇ ਚੁੱਕ ਲਈ ਨਹੀਂ ਕਿਉਂਕਿ ਮੇਰੇ ਬ੍ਰਦਰ ਦੇ ਇਹ ਘਟੋ ਘਟੇ ਅਗੇ ਨੂੰ 10 ਜਣੇ ਪਰ ਮੈਂ ਆਇਆ ਮੈਂ ਮਤਲਬ ਕਿ ਮੈਂ ਕਰੇਜ਼ੀ ਖੱਪ ਪਈ ਫਿਰ ਮਧੋਣੇ ਆਪਣੇ ਬ੍ਰਦਰ ਦੇ ਛੱਟ ਲੱਗੀ ਮੈਂ ਜਦੋਂ ਉਹਦੇ ਜਿਵੇਂ ਛੱਟ ਇੱਕ ਮੇਰਾ ਖੁੱਲਾ ਭਰਾ ਠੀਕ ਹੈ ਤੇ ਇੱਕ ਜਸ਼ਨ ਤੇ ਇੱਕ ਮੇਰਾ ਭਰਾ ਦੇ ਵੀ ਠੀਕ ਹੈ ਉਹਨੂੰ ਵੀ ਇਹਨਾਂ ਨੇ ਉਹਨਾਂ ਨੇ ਗੁੱਜੀਆਂ ਸੱਟਾਂ ਲਾਈਆਂ ਉਹਨਾਂ ਨੂੰ ਲੰਮੇ ਪਾ ਕੇ ਇਹਨਾਂ ਨੇ ਪਿਓ ਪੁੱਤਾਂ ਨੇ ਨਾਲ ਇਹਨਾਂ ਦੇ ਮੁੰਡੇ ਸੀ ਬਾਕੀ ਅਨਪਰਸ਼ਾਤੀ ਦਾ ਮੈਨੂੰ ਪਤਾ ਨਹੀਂ ਕਲਿਆਣ ਕਲਿਆਣ ਦਾ ਮੁੰਡਾ ਜਨਾਨਾ ਹੈ ਠੀਕ ਹੈ ਉਹ ਗੋਮਦੀ ਠੀਕ ਹੈ ਤੇ ਮੈਂ ਜਦੋਂ ਗਿਆਣਾ ਇਹ ਥਾਣੇ ਆਇਆ ਸੀ ਮੈਂ ਥਾਣੇ ਆ ਮੈਂ ਇਹਨਾਂ ਨੂੰ ਕਿਹਾ ਕਿ ਲੜਾਈ ਕਾਦੀ ਗੱਲ ਹੋਈ ਇਹ ਮੈਨੂੰ ਆਣ ਕੇ ਪਿਆਣ ਲੱਗੇ ਕਿ ਆ ਤੂੰ ਯੂਕੇ ਤੂੰ ਬੜਾ ਬਦਮਾਸ਼ ਬਣਿਆ ਤਾਂ ਮੇਰੇ پاس ਹੋਏਗੇ ਹਜੇ ਇੰਨੇ ਜੋਗੇ ਹੈਗੇ ਆ ਸਰ ਇਹਨਾਂ ਦਾ ਪ્યો ਮਾਲਸ਼ਾ ਕਰਦੇ ਰੇ ਮੇਰੀ ਇਹ ਇੱਕ ਹੀ ਮਹੱਲੇ ਨੂੰ ਬਿਲੋਂਗ ਕਰਦੇ ਨਹਿਰੂ ਗੇਟ ਤੋਂ ਇਹਨਾਂ ਦੇ ਪਹਿਲਾਂ ਵੀ ਐਫਆਰਸ ਵਗੈਰਾ ਚੱਲਦੀ ਰਹੀ ਹੈ ਪਹਿਲਾਂ ਤੋਂ ਲੱਗ ਡਾਟ ਫੋਨ ਕਰਕੇ ਕੋਈ ਨਾ ਕੋਈ ਕਮੈਂਟ ਬਾਜ਼ੀ ਹੋਣ ਕਰਕੇ ਤੇ ਇਹ ਇਹਨਾਂ ਨੇ ਰੋਜ਼ ਆ ਕੇ ਅੱਜ ਵੀ ਜਿੱਦਾਂ ਲੜਾਈ ਕੀਤੀ ਆਪਣੇ ਮਹੱਲੇ 'ਚ ਉਸ ਤੋਂ ਬਾਅਦ ਦੋਵੇਂ ਜਣੇ ਇੱਥੇ ਕੰਪਲੇਂਟ ਦੇਣ ਆ ਗਏ ਸੀਗੇ ਥਾਣੇ ਤੇ ਉਸ ਅਕੋਰਡਿੰਗ ਮੈਂ ਇੱਕ ਥੀ ਪਾਰਟੀ ਦੀ ਆਪਾਂ ਬਿਆਨ ਲੈ ਰਹੇ ਆ ਤੇ ਕੁਝ ਜਿਹੜੇ ਹਸਪਟਲਾਈਜ਼ ਹੋ ਰਹੇ ਮੈਂ ਉੱਥੇ ਚੈੱਕ ਕਰਨ ਜਾ ਰਹੀ ਹਾਂ ਤੇ ਡਿਊਟੀ ਆਫੀਸਰ ਬਿਆਨ ਲੈਣ ਤੋਂ ਬਾਅਦ ਨਾਲ ਦੇ ਨਾਲ ਹੀ ਆਪਾਂ ਫਿਰ ਇਨਵੈਸਟੀਗੇਸ਼ਨ ਸਟਾਰਟ ਕਰ ਲਾਂਗੇ ਸੀਸੀਟੀਵੀਜ਼ ਨਾਲ ਕਿੱਥੇ ਕਿੱਥੇ ਲੜਾਈ ਕੀ ਗੱਲਬਾਤ ਹੋਈ ਹੈ ਨਹੀਂ ਗੋਲੀ ਚੱਲੰਦਾ ਐਗਜ਼ੈਕਟ ਅਜੇ ਤੱਕ ਕਿਸੇ ਨੇ ਵੀ ਨਹੀਂ ਦੱਸਿਆ ਇਹਦਾ ਦੀ ਕੋਈ ਗੱਲਬਾਤ ਬਾਕੀ ਆਪਾਂ ਇੰਜਰੀਜ਼ ਚੈੱਕ ਕਰ ਲੈਨੇ ਕਿ ਕੋਈ ਤਾਂ ਦੀ ਕੋਈ ਗੱਲਬਾਤ ਹੈਗੀ ਹੈ ਕਿ ਫਸਟ ਇਨਫੋਰਮੇਸ਼ਨ ਹੈ ਕਿ ਕਿੰਨੇ ਲੋਕ ਜਿਹੜੇ ਇੰਜਰੀ ਇੰਜਰੀ ਐ ਸੱਚ ਦੀ ਇੱਕ ਪਾਰਟੀਆਂ ਤੋਂ ਜਿੱਦਾਂ ਚਿਤਿੰਦਰ ਕਲਿਆਣ ਤੇ ਇਹਨਾਂ ਦੇ ਨਾਲ ਇੱਕ ਦੋ ਜਣੇ ਇਹ ਤੇ ਦੂਸਰੀ ਚ ਵੀ ਦੋ ਜਣੇ ਕਹਿ ਰਹੇ ਚਾਹ ਪਟੋ ਚਾਰ ਲੋਕ ਚਾਰ ਲੋਕ ਕਹਿ ਰਹੇ ਤੁਸੀਂ ਜਾ ਰਹੇ ਹੋ ਮੌਕੇ ਤੇ ਮੈਂ ਮੌਕਾ ਦੇਖ ਕੇ ਨਾਲੀ ਸਿਵਲ ਹਸਪੀਟਲ ਜਿਹੜੇ ਇੰਜਰਡ ਵਨਸ ਹਨ ਉਹਨੂੰ ਜਿਨ੍ਹਾਂ ਨੇ ਖਾਣੇ ਦੇ ਅੰਦਰ ਹਲਾ-ਗੁਲਾ ਕੀਤਾ ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਏ ਹਾਂਜੀ ਹਾਂਜੀ ਬਿਲਕੁਲ ਹੋਈ